ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਨੇ PNP ਚੋਣ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਹੈ। Immigration Refugees and Citizenship Canada ਦੁਆਰਾ 10 ਜੂਨ ਨੂੰ ਕੀਤਾ ਗਿਆ ਐਲਾਨ ਇਮੀਗ੍ਰੇਸ਼ਨ ਯਤਨਾਂ ਦੇ ਵਿੱਚ ਬਦਲਾਵ ਨੂੰ ਦਰਸਾਉਂਦਾ ਹੈ ਤੇ Canada ਨੇ ਹਾਲ ਹੀ ਦੇ ਵਿੱਚ ਹੋਏ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ PNP ਅਧੀਨ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸਿਰਫ 125 ਵਿਦੇਸ਼ੀ ਨਾਗਰਿਕਾਂ ਨੂੰ ਸੱਦਾ ਦਿੱਤਾ ਹੈ ਤੇ ਇਸ ਡਰਾਅ ਦੇ ਵਿੱਚ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ 784 ਸੀ ਅਤੇ ਟਾਈ ਬ੍ਰੇਕਿੰਗ ਨਿਯਮ 12 ਸਤੰਬਰ 2024 ਤੋਂ ਪਹਿਲਾਂ ਜਮ੍ਹਾਂ ਕੀਤੇ ਗਏ ਪ੍ਰੋਫਾਈਲਾਂ ਉੱਤੇ ਵੀ ਲਾਗੂ ਕੀਤਾ ਗਿਆ ਸੀ ਤੇ ਇਹ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਦੁਆਰਾ ਪ੍ਰਕਿਰਿਆ ਨੂੰ ਸਖਤ ਕਰਨ ਦੇ ਲਈ ਚੁੱਕੇ ਗਏ ਕਦਮਾਂ ਨੂੰ ਵੀ ਦਰਸਾਉਂਦਾ ਹੈ। Canada ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲਿਆਂ ਦੇ ਵਿੱਚ ਭਾਰਤੀ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਨੇ। ਅਜਿਹੀ ਸਥਿਤੀ ਦੇ ਵਿੱਚ ਭਾਰਤੀ ਇਸ ਤੋਂ ਸਿੱਧੇ ਤੌਰ ਤੇ ਹੁਣ ਪ੍ਰਭਾਵਿਤ ਹੋਣਗੇ। ਕੈਨੇਡੀਅਨ ਸਰਕਾਰ ਨੇ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਦੀ ਪ੍ਰਕਿਰਿਆ ਨੂੰ ਸਖਤ ਕਰ ਦਿੱਤਾ ਹੈ। Canada ਦੇ ਵਿੱਚ 10 ਜੂਨ ਨੂੰ ਡਰਾ ਨੰਬਰ 350 UTC ਉੱਤੇ ਆਯੋਜਿਤ ਕੀਤਾ ਗਿਆ ਸੀਗਾ। ਇਸ ਡਰਾ ਦੇ ਵਿੱਚ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ ਸਕੋਰ 784 ਵਾਲੇ ਉਮੀਦਵਾਰਾਂ ਨੂੰ ਅਰਜ਼ੀ ਦੇਣ ਦੇ ਲਈ 125 ਸੱਦਾ ਜਾਰੀ ਕੀਤੇ ਗਏ ਸਨ। ਇਸ ਦੌਰ ਦੇ ਲਈ ਟਾਈ ਬ੍ਰੇਕਿੰਗ ਨਿਯਮ 12 ਸਤੰਬਰ 2024 ਤੋਂ UTC ਤੋਂ ਪਹਿਲਾਂ ਜਮ੍ਹਾਂ ਕੀਤੇ ਗਏ ਪ੍ਰੋਫਾਈਲਾਂ ਉੱਤੇ ਲਾਗੂ ਹੋਏ ਸਨ। Canada ਵਿੱਚ ਮੌਜੂਦਾ ਡਰਾ 2 ਜੂਨ ਨੂੰ ਹੋਏ ਪਿਛਲੇ PNP ਡਰਾ ਦੇ ਮੁਕਾਬਲੇ CRS cut off ਦੇ ਵਿੱਚ ਤੇਜ਼ੀ ਦੇ ਨਾਲ ਵਾਧਾ ਦਰਸਾਉਂਦਾ ਹੈ, ਜਿੱਥੇ 726 ਦੇ ਘੱਟ ਕੱਟ ਆਫ ਸਕੋਰ ਦੇ ਨਾਲ 270 ਸੱਦੇ ਜਾਰੀ ਕੀਤੇ ਗਏ ਨੇ ਤੇ ਜੂਨ ਦੇ ਵਿੱਚ ਹੁਣ ਤੱਕ PNP ਦੇ ਤਹਿਤ ਕੁੱਲ 402 ਸੱਦੇ ਭੇਜੇ ਗਏ ਨੇ। ਐਕਸਪ੍ਰੈਸ ਐਂਟਰੀ ਸਿਸਟਮ ਉਮੀਦਵਾਰਾਂ ਨੂੰ ਉਮਰ, ਸਿੱਖਿਆ, ਕੰਮ ਦਾ ਤਜਰਬਾ ਅਤੇ ਭਾਸ਼ਾ ਦੀ ਮੁਹਾਰਤ ਸਮੇਤ ਮਾਪਦੰਡਾਂ ਦੇ ਆਧਾਰ ਉੱਤੇ ਦਰਜਾ ਦੇਣ ਦੇ ਲਈ CRS ਦੀ ਵਰਤੋਂ ਕਰਦਾ ਹੈ। ਸਭ ਤੋਂ ਵੱਧ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਨੂੰ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਸੱਦਾ ਦਿੱਤਾ ਜਾਂਦਾ ਹੈ, ਜੋ ਕਿ 25 ਮਾਰਚ 2025 ਤੱਕ Canada ਨੇ ਜ਼ਿਆਦਾਤਰ ਸ਼੍ਰੇਣੀਆਂ ਦੇ ਲਈ ਇਸ ਤੋਂ ਨੌਕਰੀ ਪੇਸ਼ਕਸ਼ ਅੰਕ ਵਾਪਸ ਲੈ ਲਏ ਸਨ। ਯਾਨੀ ਕਿ CRS ਗਣਨਾ ਤੋਂ ਨੌਕਰੀ ਪੇਸ਼ਕਸ਼ ਅੰਕ ਹਟਾ ਦਿੱਤੇ ਗਏ ਸੀ। ਇਸ ਦਾ ਮਤਲਬ ਹੈ ਕਿ ਯੋਗ ਉਮੀਦਵਾਰਾਂ ਨੂੰ ਹੁਣ ਨੌਕਰੀ ਦੀਆਂ ਪੇਸ਼ਕਸ਼ਾਂ ਦੇ ਲਈ ਵਾਧੂ CRS ਅੰਕ ਪ੍ਰਾਪਤ ਨਹੀਂ ਹੋਣਗੇ, ਜਦੋਂ ਤੱਕ ਉਹ ਇਹਨਾਂ ਨਿਰਧਾਰਤ ਸ਼੍ਰੇਣੀਆਂ ਦੇ ਅਧੀਨ ਨਹੀਂ ਆਉਂਦੇ। CRS ਬਿਨੈਕਾਰਾਂ ਦਾ ਮੁਲਾਂਕਣ ਉਮਰ, ਸਿੱਖਿਆ, ਭਾਸ਼ਾ ਦੇ ਹੁਨਰ, ਕੰਮ ਦੇ ਤਜਰਬੇ ਅਤੇ ਹੋਰ ਕਾਰਕਾਂ ਦੇ ਆਧਾਰ ਉੱਤੇ ਕਰਦਾ ਹੈ। ਨੀਤੀਗਤ ਤਬਦੀਲੀਆਂ ਨੂੰ ਦਰਸਾਉਣ ਦੇ ਲਈ ਇਸ ਨੂੰ ਨਿਯਮਿਤ ਤੌਰ ਉੱਤੇ ਐਡਜਸਟ ਕੀਤਾ ਜਾਂਦਾ ਹੈ ਤੇ ਇਹ ਮੌਜੂਦਾ ਅਤੇ ਭਵਿੱਖ ਦੇ ਐਕਸਪ੍ਰੈਸ ਐਂਟਰੀ ਉਮੀਦਵਾਰ ਦੋਵਾਂ ਨੂੰ ਪ੍ਰਭਾਵਿਤ ਕਰਦਾ ਹੈ। ਦੱਸ ਦਈਏ, ਨਿਯਮ ਬਦਲਾਵ ਖਾਸ ਤੌਰ ਉੱਤੇ ਰਾਸ਼ਟਰੀ ਕਿੱਤਾ ਵਰਗੀਕਰਨ ਦੇ ਮੇਜਰ ਗਰੁੱਪ 00 ਅਤੇ ਹੋਰ ਹੁਨਰਮੰਦ ਕਿੱਤਿਆਂ ਦੇ ਅਧੀਨ ਉਮੀਦਵਾਰਾਂ ਨੂੰ ਪ੍ਰਭਾਵਿਤ ਕਰਦਾ ਹੈ ਤੇ ਜਿਨ੍ਹਾਂ ਨੇ ਨੌਕਰੀ ਦੀਆਂ ਪੇਸ਼ਕਸ਼ਾਂ ਦੇ ਲਈ ਅੰਕਾਂ ਦਾ ਦਾਅਵਾ ਕੀਤਾ ਸੀ, ਉਹ ਆਪਣੇ ਅੰਕ ਗੁਆ ਦੇਣਗੇ ਅਤੇ ਨਵੇਂ ਬਿਨੈਕਾਰ ਹੁਣ ਉਹ ਵਾਧੂ ਅੰਕ ਨਹੀਂ ਕਮਾ ਸਕਦੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।